ਸਿੰਘ ਕੀ ਪਸੋਂ ਸਿੰਘ ਦਾ ਮਤਲਬ ਕੀ ਹੈ ਇਹ ਚੀਜ਼ ਤਾਂ ਮੈਨੂੰ ਜਨਾਬਾ ਨਹੀਂ ਆ ਮੈਂ ਆਪਾਂ ਦੱਸਦੇ ਸਿੰਘ ਕਿਸੇ ਦਾ ਇੱਕ ਦਾ ਨਾਂ ਨਹੀਂ ਆ ਸਿੰਘ ਇੱਕ ਗੋਦ ਆ ਸਿੰਘ ਇੱਕ ਜਾਤ ਆ ਠੀਕ ਆ ਸਿੰਘ ਉਹ ਆ ਜਿਹੜਾ ਬਾਣੀ ਦੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਹੀਰ ਸਿੰਘ ਆ ਸਾਡੇ ਸਾਡੇ ਸਿੰਘ ਆ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਮੱਲੇ ਜਿਹੜਾ ਮਰਜੀ ਉੜ ਕੇ ਕੋਈ ਪਰੌਂਠੇ ਦਾ ਨਾਮ ਲੇ ਲੇਤਾ ਸਿੰਘ ਕਹਿੰਨੇ ਕੋਈ ਬਰਕਰਤ ਦਾ ਨਾਮ ਲੇ ਲੇਤਾ ਸਿੰਘ ਬਾਬਾ ਕੀ ਨਾਮ ਹੈ ਆਪਾਂ ਦਾ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਾ ਜਾਂਦਾ ਕੀ ਦੇਖਿਆ ਹੀ ਰੰਤੋਂ ਦੇ ਵਿੱਚ ਆ ਜਾਂਦਾ ਦੇਖੋ ਜੀ ਗੁਰੂ ਘਰ ਗੁਰੂ ਰਾਮਦਾਸ ਪਾਸ਼ਾ ਜੀ ਨਗਰੀ ਆ ਇੱਥੇ ਸੰਗਤ ਦਰਸ਼ਨ ਵਦਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਅਕਾਲੀ ਬੁੱਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੇ ਚੀਜ਼ਾਂ ਹੋਈਆਂ ਆ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲੋ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਸ ਦਾ ਨੂੰ ਕੋਈ ਨਹੀਂ ਕੋਈ ਗਿਲਵਾਨੀ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸੱਤਿਆ ਚੜਦੀ ਕਲਾ ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਮ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆ ਹੁੰਦਾ ਮੈਂ ਸਿੰਘ ਆ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਇਹ ਸੋਚ ਹੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ ਗੁਰਗੋਮ ਸਿੰਘ ਪਾਸ਼ਾ ਨੇ ਕਿਹਾ ਤਾਂ ਤੁਹਾਨੂੰ ਰੁਤਬਾ ਦਿੱਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਟੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾਂ ਤੁਸੀਂ ਪਰੌਂਟਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਚਾਹ ਬੂੜ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਤਿੰਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਂ ਨਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਕਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅੰਮ੍ਰਿਤਸਰ ਸਾਹਿਬ ਦੀ ਨਗਰੀ ਸਾਰੇ ਹਾਲ ਮਿਲ ਕੇ ਰਹੀਏ ਇਹੋ ਬੇਨਤੀ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੀ ਅੱਜ ਕਿੱਥੇ ਆਦਲ ਆ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਹਾਂਜੀ ਕੀ ਨਾਮ ਰੱਖਿਆ ਗਿਆ ਸੀ ਪੀਜ਼ਾ ਕਿੰਗ ਪਰਾਟਾ ਸਿੰਘ ਤੇ ਜਿਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗੂਗੀ ਆ ਇਹ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਸੀਂ ਹਟਾ ਰਿਹਾ ਕਿ ਸਾਰੇ ਹੈ ਕਿ ਇਹਨਾਂ ਦੇ ਵੱਲੋਂ ਗਿਆ ਹੀ ਹੈ ਜਿਹਦੇ ਓਨਰ ਨੇ ਉਹ ਸਾਰੇ ਬਾਹਰ ਨੇ ਸਪੌਂਸਰ ਕਿੱਥੇ ਹੈ ਜੀ ਤੁਹਾਡੇ ਨਾਲ ਉਹ ਬਾਹਰ ਨੇ ਆਸਟ੍ਰੇਲੀਆ ਛੇ ਅੱਛਾ ਜੀ ਤਾਂ ਉਹਨਾਂ ਦੇ ਵੱਲੋਂ ਲੋਕ ਇਟਾ ਗਿਆ ਸਾਰਾ ਉਹਨਾਂ ਦੇ ਵੱਲੋਂ ਨਾਮ ਸਾਰੇ ਹਾਂ ਹੁਣ ਤੁਹਾਨੂੰ ਕਿੰਨੇ ਵੇਲੇ ਦਾ ਟਾਈਮ ਦਿੱਤਾ ਗਿਆ ਜਿੱਥੇ ਪੰਜ ਵਜੇ ਦਾ ਠੀਕ ਗਿਆ ਗਿਆ ਨਾਮ ਲਵਾ ਦੇ ਇਹ ਨਾਮ ਹਟਾ ਦਿਓ ਤੇ ਆਪਾਂ ਸ਼ਾਂਤ ਦਾ ਨਾਮ ਸਾਰਾ ਚੇਂਜ ਕਰ ਦੇਣਾ ਸਿੰਘ ਜੀ ਦੇ ਵੀ ਲੱਗੇ ਹੋ ਗਏ ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਲੋ ਆਪਾਂ ਕਿੰਗ ਹੀ ਰੱਖਾਂਗੇ ਤਾਂ ਕਹੀ ਬਰਾਖਾ ਕੀ ਸੀਂਗ ਕਟਾ ਕੇ ਕਿੰਗ ਜੀ ਜੀ ਬਰਗਰ ਸਿੰਘ ਕੀ ਹੈ ਦੱਸੋ ਸਿੰਘ ਦਾ ਮਤਲਬ ਕੀ ਹੈ ਇਹ ਚੀਜ਼ ਤਾਂ ਮੈਨੂੰ ਕੋਈ ਨਾ ਨਾ ਸਿੰਘ ਕਿਸੇ ਦਾ ਇੱਕ ਦਾ ਨਾਮ ਨਹੀਂ ਹੈ ਸਿੰਘ ਇੱਕ ਗੋਦ ਆ ਸਿੰਘ ਇੱਕ ਜਾਤ ਆ ਠੀਕ ਹੈ ਸਿੰਘ ਉਹ ਆ ਜਿਹੜਾ ਬਾਣੀ ਤੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਹੀਰ ਸਿੰਘ ਆ ਸਾਡੇ ਸਾਡੇ ਸਿੰਘ ਆ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਮੱਲੇ ਜਿਹੜਾ ਮਰਜੀ ਉੱਠ ਕੇ ਕੋਈ ਪਰੌਂਦੇ ਦਾ ਨਾਮ ਲੇਤਾ ਸਿੰਘ ਕਹੇ ਨੇ ਵਰਕਰ ਦਾ ਨਾਮ ਲੇਤਾ